ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ। RAM ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਾਹਿਬਾਂ ਦੇ ਅਗਲੇ ਸ਼ਲੋਕਾਂ ਦੇ ਨਾਲ ਆਪਾਂ ਸਾਂਝ ਪਾਈਏ। ਆਪਣੇ 55ਵੇਂ ਸ਼ਲੋਕ ਦੇ ਵਿੱਚ ਸਤਿਗੁਰੂ ਫਰਮਾਨ ਕਰਦੇ ਨੇ, ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਜਦੋਂ ਮਨੁੱਖ ਤੇ ਬਿਪਤਾ ਦਾ ਸਮਾਂ ਆਉਂਦਾ ਹੈ, ਸੰਕਟ ਦਾ ਸਮਾਂ ਆਉਂਦਾ ਹੈ, ਉਦੋਂ ਜਿਹੜੇ ਸਾਡੇ ਸੰਗੀ ਸਾਥੀ ਹੁੰਦੇ ਨੇ, ਦੁਨਿਆਵੀ ਤੌਰ 'ਤੇ ਆਪਾਂ ਦੇਖੀਏ, ਸਾਡਾ ਸਾਥ ਆ ਜਿਹੜਾ ਉਹ ਛੱਡ ਜਾਂਦੇ ਨੇ। ਸਤ ਸਾਹਿਬ ਦਾ ਸਮਝਾਵਣਾ ਕਰਦੇ ਨੇ, ਉਸ ਬਿਪਤ ਦੇ ਵਿੱਚ, ਉਸ ਸੰਕਟ ਦੇ ਵਿੱਚ ਸਾਨੂੰ ਏਕ ਟੇਕ ਏਕ ਰਘੁਨਾਥ, ਇੱਕ ਅਕਾਲ ਪੁਰਖ ਪਰਮਾਤਮਾ ਦੀ ਟੇਕ ਹੈ ਜਿਹੜੀ, ਆਸਰਾ ਹੈ, ਉਹ ਹੁੰਦਾ ਹੈਗਾ। ਜੇ ਅਸੀਂ ਪਰਮਾਤਮਾ ਨੂੰ ਚੇਤੇ ਰੱਖਦੇ ਆਂਗੇ। ਸੰਗ ਸਖਾ ਸਭ ਤਜ ਗਏ, ਕੋ ਨ ਨਿਭੋ ਸਾਥ, ਸਾਰੇ ਸਾਥ ਛੱਡ ਜਾਂਦੇ ਨੇ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਉਸ ਅਕਾਲ ਪੁਰਖ ਪਰਮਾਤਮਾ ਦਾ ਆਸਰਾ ਮਨੁੱਖ ਨੂੰ ਹੁੰਦਾ ਹੈ, ਜੇ ਮਨੁੱਖ ਉਹਦਾ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਪਰਮਾਤਮਾ ਨੂੰ ਚੇਤੇ ਰੱਖਦਾ ਹੈ। ਅਗਲੇ ਸ਼ਲੋਕ ਦੇ ਵਿੱਚ ਸਾਹਿਬ ਫਰਮਾਨ ਕਰਦੇ ਨੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰਮੰਤ। ਪਿਛਲੇ ਸ਼ਲੋਕਾਂ ਦੇ ਵਿੱਚ ਆਪਾਂ ਸਾਂਝ ਪਾਈ ਸੀ, ਸਾਹਿਬ ਫਰਮਾਨ ਕਰਦੇ ਨੇ ਜਗਤ ਨਾਸ਼ਵਾਨ ਹੈ, ਪਦਾਰਥ ਖਤਮ ਹੋ ਜਾਂਦੇ ਹੈਗੇ, ਜੋ ਉਪਜੋ ਸੋ ਬਿਨਸੈ ਹੈ। ਆਪਾਂ ਪਿਛਲੇ ਐਪੀਸੋਡ ਦੇ ਵਿੱਚ ਵਿਚਾਰ ਕੀਤੀ ਸੀ। ਇੱਥੇ ਸਾਹਿਬ ਕਹਿੰਦੇ ਰਹਿਣਾ ਕਿਹਨੇ ਹੈ? ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਪਰਮਾਤਮਾ ਦਾ ਨਾਮ ਰਹਿਣਾ ਜਿਹੜਾ ਸਥਾਈ ਹੈਗਾ। ਸਾਧੂ ਦਾ ਭਾਵ ਬਹੁਤੇ ਵਿਦਵਾਨਾਂ ਨੇ ਗੁਰੂ ਕੀਤਾ ਇੱਥੇ। ਸਾਧੂ ਭਾਵ ਜਿਹੜੇ ਪਰਮਾਤਮਾ ਦੇ ਨਾਲ ਰਮੇ ਹੋਏ ਨੇ। ਤੇ ਹੋਰ ਕਿਹਨੇ ਰਹਿਣਾ? ਗੁਰੂ ਗੋਬਿੰਦ, ਭਾਵ ਅਕਾਲ ਪੁਰਖ ਪਰਮਾਤਮਾ, ਜਿਹੜਾ ਜਗਤ ਰਚਨਾ ਤੋਂ, ਬ੍ਰਹਮੰਡ ਰਚਨਾ ਤੋਂ ਪਹਿਲਾਂ ਵੀ ਸੀ। ਸ਼ਲੋਕ ਦੇ ਵਿੱਚ ਆਪਾਂ ਪੜ੍ਹਦੇ ਹਾਂ, ਜਪਜੀ ਸਾਹਿਬ ਦਾ ਜਿਹੜਾ ਮੁੱਢਲਾ ਸ਼ਲੋਕ ਹੈ ਮੂਲ ਮੰਤਰ ਤੋਂ ਬਾਅਦ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਰਮਾਤਮਾ ਆਦਿ ਤੋਂ ਸੀ, ਜੁੱਗਾਂ ਤੋਂ ਸੀ। ਯੁੱਗਾਂ ਦਾ ਆਰੰਭ ਹੋਇਆ ਤਾਂ ਪਰਮਾਤਮਾ ਸੀ, ਹੁਣ ਵੀ ਹੋਵੇਗਾ ਵੀ, ਅਸੀਂ ਨਹੀਂ ਰਹਾਂਗੇ, ਪਰਮਾਤਮਾ ਰਹੇਗਾ।
ਤੇ ਹੋਰ ਕੌਣ ਰਹੇਗਾ? ਕਿਹਨੂੰ ਚੇਤੇ ਕਰਿਆ ਜਾਂਦਾ ਹੈ? ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤਰ। ਪਰਮਾਤਮਾ ਦਾ ਨਾਮ ਇਸ ਜਗਤ ਦੇ ਵਿੱਚ ਕਿੰਨਾਂ ਨੇ ਜਪਿਆ, ਕਿੰਨਾਂ ਨੇ ਪਰਮਾਤਮਾ ਨੂੰ ਯਾਦ ਕੀਤਾ, ਉਹਨਾਂ ਦੇ ਨਾਲ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਸਹਾਈ ਹੋਵੇਗਾ। ਆਪਣੇ ਅਖੀਰਲੇ ਸ਼ਲੋਕ ਦੇ ਵਿੱਚ, 57ਵੇਂ ਸ਼ਲੋਕ ਦੇ ਵਿੱਚ ਸਾਹਿਬ ਫਰਮਾਨ ਕਰਦੇ ਨੇ, RAM ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ, ਜਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ। RAM ਨਾਮ ਉਰ ਮੈਂ ਗਹਿਓ, ਹਿਰਦੇ ਦੇ ਵਿੱਚ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਵਸਾ ਲਿਆ, ਉਸ ਇਨਸਾਨ ਦੇ ਬਰਾਬਰ ਕੋਈ ਨਹੀਂ, ਕਿਉਂਕਿ ਉਹ ਤੇ ਪਰਮਾਤਮਾ ਦਾ ਰੂਪ ਹੋ ਜਾਂਦੇ। ਜਹ ਸਿਮਰਤ ਸੰਕਟ ਮਿਟੈ, ਜਿਹਨੂੰ ਸਿਮਰ ਕੇ ਸੰਕਟ ਦੁੱਖ ਖਤਮ ਹੋ ਜਾਂਦੇ ਨੇ, ਦਰਸ ਤੁਹਾਰੋ ਹੋਏ, ਹੇ ਅਕਾਲ ਪੁਰਖ ਪਰਮਾਤਮਾ ਤੇਰੇ ਦਰਸ਼ਨ ਹੋ ਜਾਂਦੇ ਨੇ। ਸੋ ਇਹ ਉਹ ਸ਼ਲੋਕ ਨੇ ਸਾਹਿਬਾਂ ਦੇ, ਜਿਹੜੇ ਆਪਾਂ ਜਦੋਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਜਾਂ ਸਹਿਜ ਪਾਠ ਦਾ ਭੋਗ ਪਾਇਆ ਜਾਂਦਾ ਹੈ, ਗ੍ਰੰਥੀ ਸਿੰਘ ਬੜੇ ਪਿਆਰ ਦੇ ਨਾਲ ਪੜ੍ਹਦੇ ਆ 57 ਸ਼ਲੋਕ, ਜਿਹਨੂੰ ਭੋਗ ਦੇ ਸ਼ਲੋਕ, ਸਲੋਕ ਮਹਲਾ ਨਾਵਾਂ ਦੇ ਸਿਰਲੇਖ ਹੇਠ ਆਪਾਂ ਪੜ੍ਹਨਾ ਕਰਦੇ ਹਾਂ, ਸੁਣਨਾ ਕਰਦੇ ਹਾਂ। ਸੋ ਅੱਜ ਇਹਨਾਂ ਸ਼ਲੋਕਾਂ ਦੀ ਸਮਾਪਤੀ ਹੈ। ਗੁਰੂ ਪਿਆਰ ਵਾਲਿਓ, ਭੁੱਲ ਚੁੱਕਾਂ ਦੀ ਖਿਮਾ ਬਖਸ਼ਣੀ। ਕੱਲ੍ਹ ਆਪਾਂ ਨਵੇਂ ਵਿਚਾਰ ਦੇ ਨਾਲ, ਅਗਲੀ ਵਿਚਾਰ ਦੇ ਨਾਲ, ਨਵੇਂ ਕੰਟੈਂਟ ਦੇ ਨਾਲ, ਨਵੀਂ ਲੋਕੇਸ਼ਨ ਦੇ ਨਾਲ ਆਪ ਸੰਗਤ ਦੇ ਦਰਸ਼ਨ ਕਰਾਂਗੇ, ਸਾਂਝ ਪਾਵਾਂਗੇ ਗੁਰਬਾਣੀ ਦੀ ਵਿਚਾਰ ਦੀ। ਸਤਿਗੁਰੂ ਕਿਰਪਾ ਕਰਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।